ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਫਰੈਂਚ ਫਰਾਈਜ਼। ਹੁਣ ਆਪਾਂ ਨੇ ਲੈ ਲਏ ਚਾਰ ਆਲੂ। ਚਾਰ ਆਲੂਆਂ ਨੂੰ ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ। ਐਨ ਸੁਕਾ ਕੇ ਹੁਣ ਆਪਾਂ ਇਹਨਾਂ ਦੀ ਕਰਾਂਗੇ ਛਿਲਾਈ। ਹੁਣ ਇਹਨੂੰ ਆਪਾਂ ਛਿੱਲਾਂਗੇ। ਸਾਰੇ ਆਲੂਆਂ ਨੂੰ ਇਸੇ ਤਰ੍ਹਾਂ ਛਿੱਲ ਲਾਂਗੇ। ਚਾਰ ਆਲੂ ਆਪਾਂ ਨੇ ਕੱਟ ਕੇ ਛਿੱਲ ਲਏ। ਇਹ ਵੱਡੇ ਸਾਈਜ਼ ਦੇ ਚਾਹੀਦੇ ਆ ਫਰੈਂਚ ਫਰਾਈ ਬਣਾਉਣ ਲਈ। ਅਤੇ ਉਸ ਤੋਂ ਬਾਅਦ ਆਪਾਂ ਤੇਲ ਧਰ ਦਿੰਦੇ ਕੜਾਹੀ ਦੇ ਵਿੱਚ, ਉਦੋਂ ਤੱਕ ਤੇਲ ਗਰਮ ਹੋ ਜਾਊਗਾ। ਉਦੋਂ ਤੱਕ ਆਪਾਂ ਤੇਲ ਗਰਮ ਹੋਣਾ ਧਰ ਦਾਂਗੇ, ਜਦ ਤੱਕ ਆਲੂ ਨੂੰ ਚੀਰਨਾ। ਆਲੂਆਂ ਨੂੰ ਆਪਾਂ ਚਾਕੂ ਦੀ ਮਦਦ ਨਾਲ ਚੀਰ ਲਾਂਗੇ। ਇਸੇ ਤਰ੍ਹਾਂ ਲੰਬੇ ਲੰਬੇ ਕਰਨੇ ਆ ਸਲਾਈਸ। ਇਸੇ ਤਰ੍ਹਾਂ ਸਾਰੇ ਆਲੂ ਕਰ ਲਾਂਗੇ। ਇਸ ਤਰ੍ਹਾਂ ਤੁਸੀਂ ਆਲੂਆਂ ਨੂੰ ਸ਼ੇਪ ਦੇ ਦੇਣੀ ਚਾਕੂ ਦੀ ਮਦਦ ਨਾਲ। ਹੁਣ ਸਾਰੇ ਆਲੂਆਂ ਨੂੰ ਇੱਦਾਂ ਬਰੀਕ ਬਰੀਕ ਕਟਿੰਗ ਕਰ ਲਈ ਆਪਾਂ ਨੇ। ਹੁਣ ਇਹਦੇ ਪਰ ਪਾ ਦਾਂਗੇ ਅਰਾਰੋਟ। ਜਿੰਨੀ ਤੁਹਾਡੀ ਆਲੂਆਂ ਦੀ ਕੁਆਂਟੀਟੀ ਹੋਊਗੀ, ਉਨਾ ਹੀ ਤੁਸੀਂ ਅਰਾਰੋਟ ਨੂੰ ਦੇਖ ਕੇ ਪਾਉਣਾ ਹੈ। ਬਸ ਇਹਨੂੰ ਉੱਪਰੋਂ ਉੱਪਰੋਂ ਇਹਦੀ ਪਰਤ ਜਿਹੀ ਲੁਕ ਜਵੇ ਆਲੂਆਂ ਦੀ। ਤੇਲ ਹੋ ਗਿਆ ਆਪਣਾ ਗਰਮ, ਹੁਣ ਆਪਾਂ ਫਰਾਈਜ਼ ਨੂੰ ਪਾ ਦਾਂਗੇ ਵਿੱਚ। ਹੁਣ ਆਪਾਂ ਪਾਤਾ ਇਹਨੂੰ ਵਿੱਚ, ਹੁਣ ਇਹ ਬਣ ਰਹੇ ਆ। ਬਣ ਕੇ ਤਿਆਰ ਹੋ ਗਏ ਹੁਣ ਆਪਣੇ। ਹੁਣ ਇਹਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ।
ਅਰਾਰੋਟ ਨੂੰ ਇੱਦਾਂ ਆਪਾਂ ਇਹਦੇ ਵਿੱਚ ਝਾੜ ਦਾਂਗੇ, ਝਾੜ ਕੇ ਫਿਰ ਪਾ ਦਾਂਗੇ। ਸਭ ਤੋਂ ਪਹਿਲਾਂ ਕਾਲਾ ਨਮਕ, ਉਸ ਤੋਂ ਬਾਅਦ ਧਨੀਏ ਦਾ ਮਸਾਲਾ, ਉਸ ਤੋਂ ਬਾਅਦ ਕਾਲੀ ਮਿਰਚ, ਉਸ ਤੋਂ ਬਾਅਦ ਚਾਟ ਮਸਾਲਾ, ਉਸ ਤੋਂ ਬਾਅਦ ਲਾਲ ਮਿਰਚ। ਇਹਨੂੰ ਇੱਦਾਂ ਆਪਾਂ ਨੇ ਹਿਲਾ ਲੈਣਾ, ਸਾਰੇ ਸਾਰੇ ਆਲੂਆਂ ਦੇ ਵਿੱਚ ਇੱਕ ਸਾਰ ਮਸਾਲਾ ਹੋ ਜਾਊਗਾ। ਫਰੈਂਚ ਫਰਾਈਜ਼ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਆ। ਦੇਖੋ ਕਿੰਨੇ ਜ਼ਿਆਦਾ ਵਧੀਆ, ਮੂੰਹ 'ਚ ਪਾਣੀ ਆਉਣ ਲੱਗ ਜਾਂਦਾ ਦੇਖ ਕੇ।
One, go.
ਦੇਖੋ ਜੀ, ਕਿੰਨੇ ਜ਼ਿਆਦਾ ਸੋਹਣੇ ਫਰੈਂਚ ਫਰਾਈਜ਼ ਬਣੇ ਨੇ, ਬਹੁਤ ਟੇਸਟ। ਚਲੋ ਜੀ, ਮੇਰੇ ਵੀਡੀਓ ਨੂੰ ਤੁਸੀਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ।